ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ। ਅੱਜ ਤੁਹਾਨੂੰ ਆਪਣੇ ਘੋੜਿਆਂ ਬਾਰੇ ਦੱਸਦੇ ਹਾਂ ਜੀ। ਫਿਰ ਇੱਕ ਨਵੀਂ horse ਲੈ ਕੇ ਆਏ ਹਾਂ, ਜਿਹਨੂੰ ਆਪਾਂ ਕਈ ਵੀਰਾਂ ਨੂੰ ਪਤਾ ਵੀ ਆ, ਬਹੁਤੇ ਵੀਰਾਂ ਨੂੰ ਪਤਾ ਵੀ ਹੋਣਾ ਆ, ਫਿਰ ਵੀ ਆਪਾਂ ਤੁਹਾਡੇ ਨਾਲ ਇਹ ਸਾਂਝੇ ਕਰਦੇ ਹਾਂ। ਗੱਲ ਮੇਰਾ ਦਿਲ ਕਰਦਾ ਸੀ ਵੀ ਗੱਲ ਸਾਂਝੀ ਕਰਨ ਨੂੰ, ਤਾਂ ਮੈਂ ਫਿਰ ਤੁਹਾਨੂੰ ਦੱਸਦਾ ਵੀ ਘੋੜੇ ਨੂੰ ਅੱਜ ਨਮਕ ਨਮਕ ਦੇਣਾ ਬਹੁਤ ਜ਼ਰੂਰੀ ਹੈ ਘੋੜੇ ਨੂੰ ਜੀ, ਕਿਉਂਕਿ ਉਹਦੇ ਨਾਲ ਇੱਕ ਤਾਂ ਘੋੜੇ ਦਾ ਪਾਣੀ ਪੂਣੀ ਜਿਹੜੀ ਹੁੰਦੀ ਆ ਘਾਟ ਹੁੰਦੀ ਆ ਪੂਰੀ ਹੁੰਦੀ ਆ, ਘੋੜਾ ਖੁੱਲ੍ਹ ਕੇ ਪਾਣੀ ਪੀਂਦਾ ਆ। ਦੂਸਰੇ ਨੰਬਰ 'ਤੇ ਘੋੜੇ ਨੂੰ ਨਮਕ ਦੇਣ ਦਾ ਤਰੀਕਾ ਆਜੋ ਵੀਰ ਜੀ ਦੱਸਦੇ ਤੁਹਾਨੂੰ। ਵੀਰੇ ਘੋੜੇ ਦੇ ਲਾਗੇ ਜਾਣਾ, ਬਸ ਬੇਟਾ ਬਸ, ਦੇਖੋ ਜੀ ਧਿਆਨ ਨਾਲ ਫੜਨਾ, ਦੋਵਾਂ ਉਂਗਲਾਂ ਨਾਲ ਜੀਭ ਫੜਨੀ ਆ, ਠੀਕ ਹੈ ਜੀ। ਹਲਕਾ ਜਿਹਾ ਇੱਥੇ ਆਪਾਂ ਨਮਕ ਲੈਣਾ। ਸਭ ਤੋਂ ਪਹਿਲਾਂ ਤੇ ਜੀਭ ਜੀਭ ਤੇ ਮਲਣਾ, ਜੀਭ ਤੇ ਨਮਕ ਮਲਣਾ। ਦੇਖੋ ਚੰਗੀ ਤਰ੍ਹਾਂ ਇਹਨੂੰ ਮਲਣਾ। ਇਹਦੇ ਨਾਲ ਇਹ ਆ ਵੀ ਘੋੜਾ ਪਾਣੀ ਵੀ ਖੁੱਲ੍ਹ ਕੇ ਪੀਊਗਾ ਤੇ ਕੋਈ ਕੋਲਕ ਦੀ ਪ੍ਰੋਬਲਮ ਨਹੀਂ ਆਏਗੀ ਇਸ ਤਰ੍ਹਾਂ ਦੀ ਵੀ। ਵੇਖੋ ਜੀ, ਇਹ ਵੈਸੇ ਤਾਂ ਹਫਤੇ ਵਿੱਚ ਹਫਤੇ 'ਚ ਦੋ ਵਾਰੀ ਮਲ ਸਕਦੇ ਆ, ਹਫਤੇ ਬਾਅਦ ਤਾਂ ਲਾਜ਼ਮੀ ਆ ਮਲਣਾ ਹੀ ਮਲਣਾ ਆਪਾਂ। ਦੇਖੋ ਇਹ ਇਹ ਇਹਦੇ ਅੰਦਰ ਵੀ ਮਲਣਾ, ਉੱਪਰ ਉੱਪਰ ਮਲਣਾ ਕਿ ਪੱਠੇ ਖਾਣ ਵਿੱਚ ਕੋਈ ਦਿੱਕਤ ਨਾ ਆਵੇ, ਪਾਣੀ ਖੁੱਲ੍ਹ ਕੇ ਪੀਊਗਾ ਘੋੜਾ। ਫਿਰ ਇੱਕ ਇਹਦਾ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਵੀ ਜੀ, ਕਈ ਘੋੜੇ ਜਿਹੜੇ ਆਪਣੇ ਹੁੰਦੇ, ਕਈ ਘੋੜੇ ਹੁੰਦੇ ਉਹਨਾਂ ਦੇ ਨਾ ਇੱਥੇ ਗਿਲਟੀਆਂ ਵੱਜੀਆਂ ਹੁੰਦੀਆਂ ਇੱਧਰ। ਆਹ ਵੇਖੋ ਜੀ, ਇਹ ਆਹ ਵਰਾਸ਼ ਦੇ ਵਿੱਚ ਨਾ ਗਿਲਟੀਆਂ ਵੱਜੀਆਂ। ਬਸ ਬੇਟਾ ਬਸ ਇੱਥੇ ਉਹ ਘੋੜਾ ਫਿਰ ਬਿੱਟ ਨਹੀਂ ਮੰਨਦਾ, ਘੋੜਾ ਬਿੱਟ ਨਹੀਂ ਮੰਨਦਾ ਤੇ ਘੋੜਾ ਆਪਣੀ ਮਰਜ਼ੀ ਕਰਦਾ ਹੈ, ਖਿੱਚ ਕੇ ਲੈ ਜਾਂਦਾ, ਕਿੱਦਾਂ ਲੈ ਜਾਂਦੇ ਭਜਾ ਕੇ। ਉਹ ਆਪਾਂ ਜੇ ਆਪਾਂ ਦੂਸਰੇ ਤੀਸਰੇ ਦਿਨ ਆ ਮਲਾਂਗੇ ਇੱਥੇ ਵਰਾਸ਼ 'ਚ ਮਲਾਂਗੇ ਤੇ ਘੋੜਾ ਬਿੱਟ ਮੰਨਣ ਲੱਗ ਪਊਗਾ। ਦੇਖੋ ਜੀ, ਬਾਕੀ ਪਾਣੀ ਪਾਣੀ ਦੀ ਘਾਟ ਕਦੀ ਵੀ ਨਹੀਂ ਆਊਗੀ, ਕਿਉਂਕਿ ਘੋੜਾ ਜਾਨਵਰ ਕਿੱਦਾਂ ਮੌਸਮ ਹੈ ਹੁਣ ਚੱਲਣ ਦਿਆ, ਬਰਸਾਤੀ ਮੌਸਮ ਚੱਲਣ ਦਿਆ, ਘੋੜਾ ਪਾਣੀ ਘੱਟ ਪੀਂਦਾ ਹੈ। ਆ ਅੱਗੇ ਤੱਕ ਹੱਥ ਮਾਰਨਾ ਹੈ, ਇੱਦਾਂ ਹੀ ਉੱਪਰ ਤੱਕ ਅੱਗੇ ਤੱਕ ਹੱਥ ਮਾਰਨਾ। ਇੱਦਾਂ ਹੀ ਕਈ ਘੋੜੇ ਇੱਧਰੋਂ ਵੀ ਨਮਕ ਇੱਧਰੋਂ ਮਰਾ ਮਿਲਾ, ਵੇਖ ਲਓ ਵੇਖ ਲਓ ਜੀ, ਇੱਧਰ ਤੁਹਾਨੂੰ ਦੱਸਦੇ ਹਾਂ ਜੀ। ਆ ਵੇਖੋ ਇੱਧਰਲੀ ਵੀ ਦੂਸਰੀ ਵੀ ਦੂਸਰੀ ਸਾਈਡ ਨਮਕ ਆਪਾਂ ਇੱਥੋਂ ਵੀ ਮਲ ਸਕਦੇ ਇੱਥੇ। ਜੇ ਨਹੀਂ ਮਲਣਾ ਇੱਥੋਂ ਦੋ ਉਂਗਲਾਂ ਪਾਉਣੀਆਂ, ਜੀਭ ਆਪਾਂ ਇੱਧਰ ਕਰ ਲੈਣੀ, ਬਸ ਬੇਟਾ ਬਸ ਇੱਧਰਲੇ ਪਾਸੇ ਮਲ ਦੇਣਾ। ਇਹਦੇ ਨਾਲ ਇਹ ਹੈ ਵੀ ਘੋੜੇ ਦੀ ਬਿੱਟ ਬਿੱਟ ਦਾ ਵੀ ਕੀ ਵਧੀਆ ਆਪਣਾ ਕੰਮ ਕਰੂਗਾ। ਦੂਸਰੇ ਨੰਬਰ 'ਤੇ ਇਹ ਵੇਖੋ ਲਿਪਸ ਉੱਪਰ ਕਰਨੇ, ਹਲਕਾ ਹਲਕਾ ਇੱਥੇ ਵੀ ਮਲਣਾ, ਉੱਪਰ ਨੀਚੇ ਵੀ ਮਲ ਦਿਓ।
ਲਓ ਜੀ, ਇਹਦੇ ਨਾਲ ਇਹ ਆ ਵੀ ਘੋੜਾ ਹੁਣ ਤੁਸੀਂ ਅੱਧੇ ਘੰਟੇ, ਘੰਟੇ ਘੰਟੇ ਬਾਅਦ ਪਾਣੀ ਪਿਆਇਓ, ਉਹ ਤੋਂ ਪਹਿਲਾਂ ਪਾਣੀ ਨਹੀਂ ਪਿਆਉਣਾ, ਕਿਉਂਕਿ ਮਾੜਾ ਮੋਟਾ ਇਹਦਾ ਅਸਰ ਜੋ ਵੀ ਅਸਰ ਆ ਇਹਦਾ, ਪਾਣੀ ਖੁੱਲ੍ਹ ਕੇ ਘੋੜਾ ਪੀਊਗਾ। ਤੇ ਇਹਦੀਆਂ ਗਿਲਟੀਆਂ ਵੇਖੋ ਜੀ, ਇੱਥੇ ਗਿਲਟੀਆਂ ਵੱਜੀ ਹੋਣੀਆਂ, ਇਹ ਘੋੜੇ ਤੇ ਨਹੀਂ ਹੈਗੀਆਂ। ਆ ਵੇਖੋ, ਇਹ ਮਿੱਟ ਬਹੁਤ ਵਧੀਆ ਮੰਨਦਾ ਘੋੜਾ, ਜੇ ਨਹੀਂ ਮੰਨਦਾ ਕਈ ਘੋੜੇ ਹੁੰਦੇ ਖਿੱਚ ਕੇ ਲੈ ਜਾਂਦੇ ਆ ਉਹਨਾਂ ਕਾਰਨਾਂ ਕਰਕੇ। ਬਸ ਇਹਦਾ ਇੱਕ ਹੋਰ ਗੱਲ ਹੈ ਜੀ, ਜੇ ਆਪਾਂ ਨਮਕ ਜਾਂ ਮਸਾਲੇ ਜਿੱਦਾਂ ਬਣਾਈਏ ਦੇ ਜੇ ਵਾਈ ਹੋਵੇ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਵੀ ਕਿਹੜੇ ਕਿਹੜੇ ਮਸਾਲੇ ਆਪਾਂ ਯੂਜ਼ ਕਰਨੇ ਆ। ਇਹਦੇ ਨਾਲ ਇਹ ਆ ਵੀ ਵਾਈ ਵੂਈ ਜਿਹੜੀ ਆ ਵੀ ਉਹ ਮਸਾਲੇ ਹੋਰ ਹੁੰਦੇ ਆ। ਚਲੋ ਵਧੀਆ ਲੱਗੀ ਤਾਂ ਵੀਰ ਜੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।